ਕਬਜ਼ਾ ਜਿਹਾ ਲੈਣ ਜਾਣਾ।
ਤੂੰ?
ਆਹੋ।
ਆ ਪੇਟੀ ਦੇ ਵੀ ਕੱਢ ਕੇ। ਹਾਏ ਹਾਏ।
ਸਕਦੇ ਆ ਬੈਕ।
ਪੁੱਤ, ਬਹਿ ਇੱਥੇ ਆ ਗਾਂਹ। ਲਿਆਓ ਹੁਣ ਕਰੋ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਇੱਥੇ ਬਾਹਰ। ਗੱਲ ਸੁਣ, ਮੈਂ ਨਾ ਅੰਗੂਠਾ ਹੀ ਵੱਢ ਕੇ ਲੈ ਜਾਈਏ, ਉੱਥੇ ਆਪੇ ਲਵਾ ਲਾਂਗੇ। ਤੈਨੂੰ ਪਤਾ ਬੁੜੀਆਂ ਦੀ ਲੜਾਈ 'ਚ ਮੈਂ ਆਉਂਦਾ ਨਹੀਂ ਹੁੰਦਾ, ਮੈਨੂੰ ਚਾਹੀਦੀ ਖੂਨ ਖਰਾਬੇ ਵਾਲੀ।
ਵੇਖ ਲਾ, ਜਿੱਦਣ ਮੈਂ ਆਪਣੇ ਪੇਕਿਆਂ ਤੋਂ ਆਈ ਆ, ਬਸ ਸਾਰੀ ਚ ਰੋਂਦੀ ਆਈ। ਸੋਚ ਸੋਚ ਕੇ ਅੰਦਰਾ ਦਿਮਾਗ ਤੇ ਇੰਨੀ ਟੈਨਸ਼ਨ ਲੈ ਲਈ ਵੀ ਜੇ ਕਿਤੇ ਮਾਂ ਮੇਰੀ ਦਾ ਹੱਥ ਵੱਢ ਲਿਆ, ਡਾਕਟਰਾਂ ਨੇ ਵੱਢਤਾ ਤੇ ਕੀ ਕਰੂਗੀ? ਆਪਣੇ ਹੱਥ ਨਾਲ ਦੀ ਰੀਸ ਨਹੀਂ ਆ। ਮੇਰੇ ਭਰਾ ਭਰਜਾਈ ਨੇ ਉਹਨੂੰ ਕਿੱਥੇ ਪੁੱਛਣਾ? ਤੇ ਵੇਖ ਲਾ, ਇਹਨਾਂ ਚ ਏਡੀਆਂ ਵੱਡੀਆਂ ਵੱਡੀਆਂ ਈਰਖਾ ਵੀ ਮੈਨੂੰ ਮਿੰਟ ਚ ਛਿਣਕ ਕੇ ਸੁੱਟਤਾ ਵਾ।
ਨਹੀਂ, ਅੱਖਾਂ ਖੁੱਲ ਗਈਆਂ ਵਾ, ਵੇਖ ਲਿਆ ਹੁਣ। ਭੱਜ ਭੱਜ ਜਾਨੀ ਸੀ ਤੂੰ ਵੀ ਉਹਨਾਂ ਦੀ, ਆਨੀ ਸੀ ਮੈਂ ਬਣਨਾ ਵਾ। ਵੇਖ ਲਿਆ, ਕੋਈ ਵੜਿਆ ਮੁੜ ਕੇ ਉਦੋਂ ਦਾ? ਉਹ ਵੀ ਆਂਦੇ ਵੀ ਕੋਈ ਹਰਜ ਮਰਜ ਹੋਵੇ ਤੇ ਫੇਰ ਹੀ ਵੜਨਾ, ਉਦਾਂ ਨਹੀਂ ਆਉਣਾ। ਛਿਣਕ ਕੇ ਸੁੱਟਤਾ ਨਾ ਹੁਣ ਤੈਨੂੰ।
ਕੀ ਕਰਾਂ ਮੰਮੀ, ਮੋਹ ਮਾਰਦਾ ਵਾ। ਮਾਂ ਹੀ, ਭਰਾ ਭਰਜਾਈ ਹੀ, ਦੁੱਖ ਸੁੱਖ ਤੇ ਵੇਖਣਾ ਹੀ ਪੈਂਦਾ ਪੇਕਿਆਂ ਦਾ। ਹੋ ਜਦੋਂ ਮਾਪੇ ਪੇਕੇ ਹੀ ਮੁੱਖ ਮੋੜ ਜਾਣ ਤੇ ਧੀਆਂ ਫਿਰ ਕਿੱਧਰ ਨੂੰ ਜਾਣ?
ਨਹੀਂ, ਕਿਹੜੇ ਪੇਕੇ, ਕਿਹੜੇ ਪੇਕਿਆਂ ਦੀ ਗੱਲ ਕਰਦੀ ਆ? ਉਹ ਤੇ ਨਾ ਹੋਇਆਂ ਵਰਗੇ ਆ। ਉਹ ਨਿੱਕਾ ਜਦੋਂ ਪੀਂਦਾ ਸੀ ਉਦੋਂ ਵੀ ਵੜਦਾ ਸੀ, ਤੇ ਵੱਡਾ ਤੇ ਓਦਾਂ ਹੀ ਨਾ ਹੋਇਆਂ ਵਰਗਾ, ਉਹਨੇ ਤੇ ਆਉਣਾ ਹੀ ਨਹੀਂ। ਵੀ ਕੋਈ ਹਰਜ ਮਰਜ ਆਊ ਤੇ ਜਾਣਾ, ਨਹੀਂ ਤੇ ਓਦਾਂ ਨਹੀਂ ਜਾਣਾ।
ਮੰਮੀ, ਕੀ ਕਰਾਂ ਫਿਰ ਹੁਣ, ਤੂੰ ਦੱਸ ਮੈਨੂੰ। ਹੁਣ ਮਨਜੀਤ ਜਿਹੜੀਆਂ ਗੱਲਾਂ ਇੱਥੇ ਦੱਸ ਕੇ ਗਈ ਭਾਬੀ, ਉਹ ਮੇਰੇ ਕੰਨਾਂ 'ਚ ਰਾਤ ਸਾਰੀ ਗੂੰਜਦੀਆਂ ਰਹੀਆਂ ਵੀ ਮੈਂ ਕਿਹੜੇ ਵੇਲੇ ਉੱਡ ਕੇ ਚੱਲ ਜਾਂ, ਕਿਹੜੇ ਵੇਲੇ ਚੱਲ ਜਾਂ ਤੇ ਇਹਨਾਂ ਨੂੰ ਰੰਗੇ ਹੱਥੀਂ ਫੜਾਂ ਜਾ ਕੇ ਵੀ ਇਹਨਾਂ ਨੇ ਮੇਰੇ ਨਾਲ ਏਡੀ 420 ਕੀਤੀ, ਦਵਿੰਦਰ ਨੂੰ ਸ਼ਦੈਣ ਬਣਾ ਕੇ। ਐ ਉੱਥੇ ਕਰਨ ਲੱਗੇ ਮੰਮੀ, ਤੇ ਇੰਨੇ ਪੈਸੇ ਲੱਗ ਜਾਣੇ, ਤੇ ਹੱਥ ਵੱਢ ਦੇਣਾ ਤੇ ਐ ਹੋ ਜਾਣਾ। ਤੇ ਉਹ ਜਿਹੜੀ ਛਾਲੋ ਤਾਲੋ ਭਰਜਾਈ ਮੇਰੀ, ਮੈਂ ਤੇ ਆਨੀ ਹਾਂ ਮਾਂ ਮਤਈ ਆ ਤੇ ਭਰਜਾਈ ਮੇਰੇ ਵੱਲ ਦੀ ਗੱਲ ਕਰਦੀ ਆ। ਮਨਜੀਤ ਵੇਖ ਲਾ ਦੱਸ ਕੇ ਗਈ ਓ ਵੀ ਸਾਰੀਆਂ ਹੇਰਾ ਫੇਰੀਆਂ ਇਹਨੇ ਹੀ ਕੀਤੀਆਂ, ਹੱਥ ਬੰਨ੍ਹਿਆ ਵੀ ਦਵਿੰਦਰ ਆਉਂਦੀ। ਕਿਸਮਤ ਤੇ ਮੇਰੀ ਮਾੜੀ, ਦਿਮਾਗ ਤੇ ਮੇਰਾ ਖਰਾਬ ਹੋ ਗਿਆ ਬੁੱਝ, ਜਿਹੜਾ ਮੈਂ ਆਪਣੇ ਭਰਾ ਨੂੰ ਫੋਨ ਲਾਤਾ ਵੀ ਮੈਂ ਆਉਣ ਲੱਗੀ ਆ। ਇਹਨਾਂ ਨੂੰ ਰੰਗੇ ਹੱਥੀਂ ਫੜੇ ਤੇ ਲੱਗ ਪਤਾ ਜਾਵੇ ਵੀ ਕੀ ਉੱਥੇ ਕਰਦੇ ਤੇ ਕੀ ਖਾਂਦੇ ਆ।
ਕੋਈ ਨਹੀਂ, ਮੈਨੂੰ ਵੀ ਤੂੰ ਸ਼ਦੈਣ ਹੀ ਸਮਝਦੀ ਸੀ। ਜਦੋਂ ਮੈਂ ਨਹੀਂ ਨਾ, ਉਦੋਂ ਤੂੰ ਮੰਨਦੀ ਨਹੀਂ ਸੀ। ਹੁਣ ਲੱਗਾ ਪਤਾ? ਉਹ ਤੇ ਚਲਾਂ ਚਾਲਬਾਜ਼ ਬੁੱਢੀ ਆ, ਜਿਹਦੇ ਮਗਰ ਲਾ ਕੇ ਤੂੰ ਉਹ ਘਰ ਛੱਡ ਕੇ ਚਲ ਗਈ ਸੀ। ਮੇਰੀ ਗੱਲ ਦਾ ਤਾਂ ਤੈਨੂੰ ਗੁੱਸਾ ਹੀ ਲੱਗਦਾ। ਉਹ ਜਿਹੜੀ ਤੈਨੂੰ ਗਾੜੀ ਲਾ ਕੇ ਲੈ ਗਈ ਸੀ, ਉਹਦਾ ਹੱਕ ਬਣਦਾ ਸੀ? ਹੈਂ? ਲੋਕੀ ਧੀਆਂ ਨੂੰ ਵਸਾਉਂਦੇ ਕਿ ਉਜਾੜਦੇ ਆ?
ਕੀ ਕਰਦੀ ਮੈਂ ਹੁਣ ਫਿਰ? ਤੁਸੀਂ ਲੜਾਈ ਇੰਨੀ ਘਰ ਚ ਪਾਈ ਸੀ ਤੇ ਅਗਲੀ ਕਹਿੰਦੀ ਚੱਲ ਚੱਲ। ਮੈਂ ਕਿਹਾ ਕੀ ਪਤਾ ਮੈਨੂੰ ਝੱਲ ਹੀ ਲਊਗੀ, ਤੇ ਉਹਨੇ ਤੇ ਮੈਨੂੰ ਉੱਥੋਂ ਗੁੱਤੋਂ ਫੜ ਕੇ ਕੱਢਣ ਵਾਲੀ ਕੀਤੀ।
ਬਹੁਤ ਵਧੀਆ, ਗੁੱਤੋ ਗੁੱਤੀ ਹੋ ਕੇ ਤੇ ਤੈਨੂੰ ਕੱਢਿਆ, ਗਾੜੀ ਲੱਗਣ ਦਾ ਸਵਾਦ ਦਿੱਤਾ ਈ ਉਹਨੇ ਤੈਨੂੰ। ਤੇ ਹੁਣ ਤੂੰ ਏਦਾਂ ਕਰ, ਸਲਾਹ ਤੈਨੂੰ ਮੈਂ ਕੀ ਦੇਣੀ, ਫੇਰ ਤੂੰ ਕਿਹੜੀ ਮੇਰੀ ਮੰਨਦੀ ਆ? ਮੈਨੂੰ ਤੂੰ ਇਹੋ ਸਮਝ ਛੱਡਦੀ ਸ਼ਦੈਣ ਹੀ ਆ ਕਿ ਮੇਰੇ ਮੱਥੇ ਤੇ ਨਹੀਂ ਸ਼ਦੈਣ ਲਿਖਿਆ, ਮੈਂ ਤੈਨੂੰ ਅਕਲ ਦਿੰਨੀ ਆ।
ਤੇ ਹੁਣ ਜਾ ਕੇ ਉੱਥੇ ਪਹਿਰਾ ਪਾ ਤੇ ਲਿਆ ਪੈਲੀ।
ਮੰਮੀ, ਜਾਣ ਨੂੰ ਤੇ ਮੈਂ ਚੱਲ ਜਾਨੀ ਆ, ਨਾ ਮੈਨੂੰ ਤੁਹਾਡੀਆਂ ਗੱਲਾਂ ਦਾ ਗੁੱਸਾ ਹੀ ਲੱਗਦਾ ਵਾ, ਪਰ ਮੈਂ ਇਹ ਸੋਚਣ ਡਈ ਆ ਵੀ ਕੱਲੀ ਉੱਥੇ ਮੈਂ ਕਿੱਦਾਂ ਜਾਵਾਂ, ਮੈਨੂੰ ਡਰ ਵੀ ਲੱਗਦਾ ਵਾ। ਜੇ ਤੇ ਇੱਥੇ ਜੋਬਨ ਹੁੰਦਾ ਤੇ ਉਹਨੂੰ ਮੈਂ ਨਾਲ ਲੈ ਜਾਂਦੀ ਤੇ ਹਲਾਸ਼ੇਰੀ ਜੀ ਬੰਦੇ ਦੀ ਬਣੀ ਰਹਿੰਦੀ ਆ। ਤੁਸੀਂ ਚੱਲੋ ਹਾਂ ਮੇਰੇ ਨਾਲ।
ਦੱਸ, ਮੈਂ ਉੱਥੇ ਜਾਂਦੀ ਚੰਗੀ ਲੱਗਦੀ ਆ? ਕੁੜਮਾਂ ਦੇ ਪਿੰਡ ਬੁਰੇ ਲੱਗੀਦਾ ਵਾ। ਉੱਥੇ ਮੂੰਹ ਖੋਲਦਾ ਮੈਂ ਬੁਰੇ, ਉੱਥੇ ਚਾਰ ਬੰਦੇ ਇਕੱਠੇ ਹੋਣੇ ਆ ਤੇ ਮੈਂ ਉੱਥੇ ਮੂੰਹ ਖੋਲ ਕੇ ਉਹਨਾਂ ਨਾਲ ਗੱਲਾਂ ਕਰੂੰਗੀ, ਮੇਰੀਆਂ ਜੱਚਦੀਆਂ ਵਾ? ਮੈਂ ਨਹੀਂ ਜਾਣਾ। ਤੇ ਤੂੰ ਮੇਰੇ ਸ਼ੇਰ ਵਰਗੇ ਬੱਚੇ ਨੂੰ ਉਹਨੂੰ ਕਰ ਦੋਤੇ ਨੂੰ ਫੋਨ ਤੇ ਵੇਖੀ ਤੇਰੇ ਨਾਲ ਨੇਰੀਆਂ ਲਿਆਉਂਦਾ ਉਹਨਾਂ ਦੀਆਂ। ਜਿਹੜੀ ਭਰਜਾਈ ਨੇ ਤੈਨੂੰ ਗਾੜੀ ਲਾ ਕੇ ਖੜਿਆ ਸੀ ਨਾ, ਉਹਦੇ ਗਲ 'ਚ ਜਾ ਕੇ ਗੂਠ ਦੇ।
ਗੋਰੇ ਨੂੰ ਖੜਾਂ?
ਆਹੋ।
ਹਾਂ।
ਉਹਨੂੰ ਖੜ।
ਇਹ ਵੀ ਗੱਲ ਚੰਗੀ ਆ। ਮੈਂ ਗੋਰੇ ਨੂੰ ਲਾਉਣੀ ਫੋਨ ਵੀ ਗੋਰੇ, ਆਪਾਂ ਕਬਜ਼ਾ ਲੈਣ ਜਾਣਾ ਈ, ਤੇ ਵੇਖੀ ਕਿੱਦਾਂ ਆਉਂਦਾ ਨੇਰੀ ਹੋਇਆ ਮੇਰਾ ਦੋਤਾ।
ਹਾਂ।
ਹਾਹੋ ਲੈ।
ਵੇਖੀ ਨਾ ਥਾਰ ਥਾਰ ਕੰਬਣਗੇ ਤੇ ਗੱਲ ਕਰੀ।
ਪਰ ਮਾਤਾ, ਇੱਕ ਗੱਲ ਵਾ, ਉਹਦੇ ਪਿਓ ਨੇ ਕਿੱਥੇ ਘੱਲਣਾ ਵਾ, ਉਹਨੇ ਕਹਿਣਾ ਫੇਰ ਲੈ ਚੱਲੀਆਂ ਵਾ।
ਨਹੀਂ ਤੂੰ ਫੋਨ ਹੀ ਉਹਦੇ ਪਿਓ ਨੂੰ ਲਾ, ਆਖੀ ਭਾਜੀ ਉਹਨੂੰ ਜਰਾ ਕੁ ਘੱਲ, ਮੈਨੂੰ ਕੰਮ ਵਾ।
ਚੱਲ ਏਦਾਂ ਕਰਦੀ ਆ ਮੈਂ, ਉਹ ਭਾਜੀ ਮੇਰੀ ਮੰਮੀ ਠੀਕ ਨਹੀਂ ਆ।
ਆਹੋ।
ਅਸੀਂ ਥੋੜੀ ਜਾਣ ਕਹਿਣਾ ਵੀ ਅਸੀਂ ਕਬਜ਼ਾ ਲੈਣ ਚੱਲੇ ਆ।
ਬਸ।
ਹਾਂ।
ਸੱਦ ਤੂੰ ਉਹਨੂੰ।
ਚੱਲ ਮੈਂ ਏਦਾਂ ਕਰਦੀ, ਉਹਨੂੰ ਸੱਦਦੀ ਆ ਤੇ ਮੈਂ ਤਿਆਰ ਹੋਵਾਂ।
ਜੇ ਕਿਤੇ ਮੇਰੇ ਕੋਲ ਪਹਿਲਾਂ ਤੋਂ ਸਕੀਮਾਂ ਏਦਾਂ ਦੀਆਂ ਲੈਣੀ ਤੇ ਚੱਜ ਨਾਲ ਨਾ ਪੈਣੀ।
ਲਿਆ ਮੈਨੂੰ ਤੜਕਾ ਲਾ ਦੇ ਦਾਦਾ, ਮੈਂ ਰੋਟੀ ਖਾ ਲਾਂ ਮਾਤਾ।
ਆਹੋ।
ਤੜਕਾ ਲਾ ਦੇ।
ਖਾ ਲਾ, ਖਾ ਲਾ।
ਆ ਜਾ, ਤੜਕਾ ਲਾ ਦੇ।
ਤੇ ਨਿਕਲਦੀ ਹੋ ਦਵਾ ਦਵ ਕਰ ਉਹਨੂੰ। ਚੱਲ 30-32 ਲੱਖ ਦਾ ਕਿੱਲਾ ਵਾ, ਜੇ ਕਿੱਲਾ ਮਿਲ ਜੇ ਨਾ ਤੇ ਕਿਹੜਾ ਕਿੱਲਾ ਹੀ ਚੁੱਕ ਕੇ ਲਿਆਉਣਾ ਵਾ, ਪੈਸੇ ਹੀ ਲਿਆਉਣੇ ਆ। ਨਾਲੇ ਕੋਠਾ ਪਲਾਸਟਰ ਕਰਾਵਾਂਗੇ ਆਪਣੀ ਕੋਠੀ, ਤੇ ਨਾਲੇ ਬਾਕੀ ਪੈਸੇ ਕਿਤੇ ਐਸ਼ ਲੁੱਟਾਂਗੇ, ਖਾਵਾਂ ਪੀਵਾਂਗੇ।
ਮੰਮੀ।
ਹਾਂ।
ਮਾਮੀ ਦਾ ਫੋਨ ਆਉਣ ਡਿਆ ਸੀ।
ਮਾਮੀ ਦਾ?
ਹਾਂ।
ਕੀ ਕਹਿੰਦੇ?
ਕਬਜ਼ਾ ਜਿਹਾ ਲੈਣ ਜਾਣਾ।
ਤੂੰ?
ਆਹੋ।
ਕਾਹਦਾ ਕਬਜ਼ਾ?
ਪੈਲੀ ਦਾ।
ਜਾ ਬਹਿ ਜਾ ਰਮਾਨ ਨਾਲ, ਉਹਨਾਂ ਦੀ ਪੈਲੀ ਉਹਨਾਂ ਦੇ ਹੱਕ ਵਿੱਚ ਹੀ ਆ ਸਾਰੀ।
ਹਾਏ ਨਹੀਂ, ਉਹਨੇ ਆਪਣੇ ਪੇਕਿਆਂ ਤੋਂ ਲਿਆਉਣੀ ਆ। ਉੱਥੋਂ ਉਹਨਾਂ ਕੋਲ ਸਾਈਨ ਸੂਨ ਕਰਾ ਕੇ ਲਿਆਉਣੇ ਆ, ਉਹ ਕਰਦੇ ਨਹੀਂ ਆਂਦੀ, ਤੂੰ ਚੱਲ ਨਾਲ, ਤੂੰ ਤਗੜਾ ਵਾ।
ਤੇ ਪੇਕਿਆਂ ਤੋਂ ਖੋਹ ਕੇ ਲਿਆਉਣੀ ਆ?
ਆਹੋ, ਉਹ ਧੱਕੇ ਜਿਹੇ ਨਾਲ ਲਿਆਉਣੀ ਹੈਗੇ।
ਹਾਂ, ਤੈਨੂੰ ਤੇ ਤੇਰੇ ਪਿਓ ਨੇ ਘਲਾ ਹੀ ਦੇਣਾ। ਬਹਿ ਜਾ ਰਮਾਨ ਨਾਲ ਜਾ ਕੇ।
ਉਹਨੇ ਫੋਨ ਕੀਤਾ ਵਾ।
ਪਾਪਾ ਨੂੰ?
ਉਹਨੂੰ ਇਹ ਨਹੀਂ ਕਿਹਾ ਵੀ ਤੇ ਕਬਜ਼ਾ ਲੈਣ ਜਾਣਾ ਵਾ, ਕਹਿੰਦੀ ਕੰਮ ਆ ਕੋਈ ਜ਼ਰੂਰੀ। ਬਾਅਦ 'ਚ ਮੈਨੂੰ ਫੋਨ ਆਇਆ ਵੀ ਆਹ ਗੱਲ ਈ ਤੇ ਆ ਜਾ।
ਤੇ ਪਾਪਾ ਕੀ ਆਂਦੇ?
ਪਾਪਾ ਕਹਿੰਦੇ ਕੋਈ ਨਹੀਂ, ਚੱਲ ਜਾ ਆ, ਆ ਜੀ ਸਾਥ ਨੂੰ। ਮੈਂ ਕਿਹਾ ਠੀਕ ਆ।
ਏਦਾਂ ਕਿਹਾ?
ਹਾਂ।
ਝੂਠ ਮਾਰ ਕੇ ਨਾ ਚੱਲ ਜੀਂ।
ਉਹ ਨਹੀਂ ਨਹੀਂ, ਪੁੱਛ ਲਾ ਭਾਵੇਂ। ਤੂੰ ਏਦਾਂ ਕਰ, ਦੁੱਧ ਦਾ ਗਿਲਾਸ ਗਰਮ ਕਰ ਦੇ ਬਦਾਮ ਪਾ ਕੇ।
ਹਾਏ ਰੱਬਾ। ਚੰਗਾ, ਪਹਿਲਾਂ ਇੰਨਾ ਜਿਹੜਾ ਦੁੱਧ ਤੇਰੇ ਢਿੱਡ 'ਚ ਪਾਇਆ ਉਹਦਾ ਤਾਂ ਤੂੰ ਕਰ ਦਿੱਤਾ ਕੰਮ ਤੇ ਬਦਾਮਾਂ ਦੀ ਬਾਕੀ ਹੈਗੀ ਆ। ਮੈਂ ਕਹਿੰਦੀ ਆ ਕੋਈ ਲੜਾਈ ਝਗੜਾ ਨਾ ਪਿਆ ਹੋਵੇ ਇੱਥੇ।
ਹੈਂ? ਨਹੀਂ ਲੜਾਈ ਕੋਈ ਨਹੀਂ, ਫਿਰ ਲੜਾਈ ਹੋਊ ਤੇ ਅਸੀਂ ਡਰਦੇ ਲੜਾਈਆਂ ਤੋਂ?
ਲੜਾਈ ਝਗੜਾ ਨਾ ਪਿਆ ਹੋਵੇ। ਨਹੀਂ ਭਰਾਵਾ, ਰਹਿਣ ਦੇ ਤੂੰ, ਏਦਾਂ ਕਿਤੇ ਕੋਈ ਸੱਟ ਫੇਟ ਲੱਗ ਗਈ ਤੇ ਫੇਰ?
ਹਾਂ। ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਤੇਰੇ ਵਰਗੇ ਨੇ ਉੱਥੋਂ ਦੌੜਾਣਾ ਤੇ ਉਹਨਾਂ ਵਿਚਾਰਿਆਂ ਨੂੰ ਫਸਾ ਦੇਣਾ, ਮੈਨੂੰ ਪਤਾ ਨਾ ਤੇਰਾ। ਜੇ ਤੈਨੂੰ ਲੜਾਈ ਛਿੜੀ ਤੇ ਤੇਰੇ ਵਰਗੇ ਨੇ ਕੰਧੋਂ ਪਾਰ ਹੋਣਾ ਵਾ।
ਉਹਨਾਂ ਕੋਲ ਮਾਮੀ ਨੇ ਜਾਣਾ ਵਾ। ਉਹ ਏਦਾਂ ਨਾ ਕਹਿ ਤੂੰ, ਏਦਾਂ ਕਹੀ ਜਾਏਂਗੀ ਤੇ ਫਿਰ।
ਅੱਗੇ ਨੀ ਪਤਾ ਤੇਰਾ, ਗਵਾਂਢੀਆਂ ਨਾਲ ਕੋਈ ਲੜਾਈ ਹੋ ਗਈ, ਪਿਓ ਨੂੰ ਗਾਂਹ ਕਰਕੇ ਭੱਜ ਗਿਆ ਆਪ।
ਤੇ ਬੰਦੇ ਜ਼ਿਆਦਾ ਸੀ, ਫਿਰ ਭੱਜਣਾ ਹੀ ਪੈਂਦਾ।
ਰਹਿਣ ਦੇ ਤੂੰ, ਤੇਰੀਆਂ ਕਰਤੂਤਾਂ ਇੱਥੇ ਤੱਕ ਹੀ ਰਹਿਣ ਤੇ ਚੰਗੀਆਂ ਵਾ, ਐਵੇਂ ਉੱਥੇ ਉਹਨਾਂ ਦੀ ਬੇਇੱਜ਼ਤੀ ਕਰਾਏਂਗਾ।
ਉਹ ਨਹੀਂ ਹੁੰਦੀ, ਮੈਂ ਤਿਆਰੀ ਨਾਲ ਜਾਣਾ ਪੂਰਾ।
ਓਦਾਂ ਮੈਂ ਕਹਿਣ ਡਈ ਆ, ਕਿੱਲਾ ਮਿਲ ਜੂਗਾ ਉਹਨੂੰ ਤੇ ਚੰਗਾ, ਉਹਨੂੰ ਕਿੱਲਾ ਉੱਥੋਂ ਮਿਲ ਜੂਗਾ ਨਾ ਤੇ ਅਸੀਂ ਵੀ ਕਿੱਲੇ ਦੇ ਸਿਰ ਤੇ ਹੋਵਾਂਗੇ।
ਇਹੋ ਤਾਂ ਤੈਨੂੰ ਮੈਂ ਕਹਿਣ ਡਿਆ ਵਾਂ, ਡਰਨਾ ਤੂੰ, ਉਹ ਤੇ ਮੇਰੇ ਕੋਲ ਡਰਦੇ, ਤੈਨੂੰ ਪਤਾ ਹੀ ਆ।
ਨਾਲੇ ਜਦੋਂ ਆ ਗਿਆ ਨਾ ਮੇਰਾ ਕਿੱਲਾ।
ਤੇਰਾ?
ਮੇਰਾ ਹੀ ਆ ਨਾ, ਮੇਰੇ ਪੇਕਿਆਂ ਦਾ ਤਾਂ ਮੇਰੇ ਨਾਂ ਹੀ ਲੱਗਣਾ।
ਆਪਣਾ ਕਹਿ ਤੇ ਕਬਜ਼ਾ ਕੌਣ ਲੈਣ ਚੱਲਿਆ ਵਾ?
ਓਹੋ, ਕਬਜ਼ੇ ਤੇ ਤੂੰ ਉਹਨਾਂ ਦਾ ਕਿੱਲਾ ਉਹਨਾਂ ਨੂੰ ਦਵਾਉਣਾ, ਮੈਂ ਕਿਹਾ ਅਸੀਂ ਵੀ ਲੈਣ ਵਾਲੇ ਬਣਾਂਗੇ ਨਾਨੀ ਕੋ, ਨਾਨੀ ਕੋ।
ਆਹੀ ਕਹਿ ਨਾ ਆਪਾਂ ਕਹਿ ਨਾ।
ਤੇ ਜਦੋਂ ਆ ਗਿਆ ਨਾ ਮੇਰਾ ਕਿੱਲਾ,
ਫੇਰ ਮੇਰਾ ਕਿੱਲਾ, ਆਪਣਾ ਕਿੱਲਾ ਕਹਿ ਹਾਂ।
ਜਦੋਂ ਆ ਗਿਆ ਨਾ ਉੱਥੋਂ ਆਪਣਾ ਕਿੱਲਾ, ਤੇਰੀ ਦਾਦੀ ਨੂੰ ਨੀ ਮੈਂ ਪੱਲੇ ਬੰਨ੍ਹਦੀ ਫਿਰ।
ਵਾਹ।
ਫਿਰ ਤੇਰਾ ਪਿਓ ਤੇਰਾ ਵੀ ਮੇਰੇ ਨਾਲ ਭਾਵੇਂ ਬਣਾ ਕੇ ਰੱਖੇ ਤੇ ਭਾਵੇਂ ਨਾ ਰੱਖੇ।
ਆਪਾਂ ਏਦਾਂ ਕਰਾਂਗੇ, ਆਪਾਂ ਏਦਾਂ ਕਰਾਂਗੇ, ਆ ਇਧਰ ਨਾਲ ਦੋ ਕਮਰੇ ਪਾਵਾਂਗੇ ਵਧੀਆ ਆ।
ਵੱਖਰੀ ਕੋਠੀ, ਕਿੱਲਾ ਵੇਚਾਂਗੇ 35-40 ਲੱਖ ਦਾ, 20 ਕੁ ਲੱਖ ਲਾ ਕੇ ਦੋ ਕਮਰੇ ਬਣਾ ਲਾਂਗੇ, ਸਾਨੂੰ ਬੜੇ ਆ।
ਨਹੀਂ, ਇੰਨਾ ਨਹੀਂ ਲਾਉਣੇ, ਫਿਰ ਪਿੱਛੇ ਥੋੜੇ ਰਹਿ ਜਾਣੇ। 10 ਲੱਖ ਦੇ ਦੋ ਕਮਰੇ ਬਣਾ ਲਾਂਗੇ, ਇੱਕ ਬਾਥਰੂਮ, ਰਸੋਈ, ਬਸ ਗੱਲ ਖਤਮ। ਵਧੀਆ ਬਣਾਵਾਂਗੇ ਨਾ, ਵੱਡਾ ਟੀਵੀ ਲਾ ਕੇ।
ਇਹ ਵੀ ਠੀਕ ਆ, ਇਹ ਵੀ ਠੀਕ ਆ। ਚੱਲ ਜਾ ਤੂੰ, ਉਹਨੇ ਮੈਨੂੰ ਜਾਣ ਨਹੀਂ ਦੇਣਾ ਤਾਂ ਮੈਂ ਵੀ ਨਾਲ ਚੱਲ ਜਾਣਾ।
ਤੂੰ ਕਰਨਾ ਉੱਥੇ ਮਰਦਾਂ ਦਾ ਕੰਮ ਆ।
ਤੂੰ ਜਾ, ਆਵੀਂ ਨਾ, ਆਵੀਂ ਨਾ, ਮੈਂ ਆਉਂਗੀ ਮਗਰ ਲੈਣ ਬਹਾਨੇ ਨਾਲ।
ਚੱਲ ਠੀਕ ਆ।
ਆਹੋ ਚੱਲ ਮਨਾ, ਇਹ ਜਾਊਗਾ ਤਾਂ ਮੈਂ ਵੀ ਜਾਣ ਵਾਲੀ ਬਣੂੰਗੀ। ਚਾਰ ਦਿਨ ਬੁੱਢੜੀ ਨੂੰ ਲਾਉਣੀਆਂ ਪਈਆਂ ਨਾ, ਇਹਨੂੰ ਫੇਰ ਹੀ ਪਤਾ ਲੱਗਣਾ ਕਿੱਦਾਂ ਪੱਕਦੀਆਂ।
ਸਾਰੇ ਸੁੱਟ ਗਈ ਲੀੜੇ, ਮਾਸਾ ਨਹੀਂ ਆਉਂਦੀ ਕਿਤੇ ਇਹਨੂੰ।
ਆ ਮੰਮੀ, ਦੋ ਕੁ ਹੋਰ ਅੰਦਰ ਹੀ ਰਹਿ ਗਏ ਸੀ ਆ ਜੇ।
ਪੇਟੀ 'ਚ ਹੈਗੇ ਨਾ, ਉਹ ਵੀ ਕੱਢ ਲਿਆ।
ਹਾਏ ਹਾਏ ਮਾਤਾ, ਹੁਣ ਇੱਕ ਵਾਰੀ ਧੋਣ ਬੈਠੀ ਧੁੱਪ ਜਾਣਗੇ ਕਿ ਫੇਰ ਇੱਕ ਅੱਧਾ ਮੁੜ ਕੇ ਤੁਰਿਆ ਫਿਰਦਾ ਰਹਿੰਦਾ। ਪੇਟੀ ਦੀ ਕਿਹੜੀ ਗੱਲ ਆ, ਮੈਂ ਕਿਹਾ ਸਾਰੇ ਧੁੱਪ ਜਾਣ ਹੁਣ ਲੱਗਦੇ ਹੱਥ।
ਜਿੱਦਣ ਮੇਰੀ ਕੁੜੀ ਆਈ ਸੀ ਨਾ, ਉਦਣ ਤੂੰ ਮੈਨੂੰ ਇੱਥੇ ਹੱਥ ਮੇਰਾ ਬਣਾਤਾ ਤੇ ਕਹਿੰਦੀ ਸੀ ਵੀ ਤੂੰ ਬਹਾਨਾ ਲਾ ਲਈ ਵੀ ਉਹ ਵਾ ਤੇ ਜੇ ਆ। ਉਤੋਂ ਵੀ ਮੈਂ ਬੁਰੀ ਮੈਨੂੰ ਤੁਸੀਂ ਬਣਾਉਂਦੇ ਹੀ ਹੋ ਆ ਤੁਸੀਂ ਮਾਸਾ ਨਹੀਂ ਆਉਂਦੀ ਤੈਨੂੰ ਕਿਤੇ।
ਆਪਣੇ ਘਰ ਬਦਲੇ ਹੀ ਕੀਤਾ ਵਾ ਕਿ ਬਗਾਨੇ ਬਦਲੇ ਨਹੀਂ ਕੀਤਾ, ਫਿਰ ਕੀ ਹੋ ਗਿਆ? ਆਪਣਾ ਹੀ ਫਾਇਦਾ ਸੀ ਹੱਥ ਬੰਨਣ ਚ।
ਜ਼ਬਾਨ ਵੇਖ ਕਿੱਡੀ ਗਾੜੀ ਵਾਹੁੰਦੀ ਓ, ਉਤੋਂ ਵੀ ਮੈਨੂੰ ਝੂਠਿਆਂ ਬਣਾਇਆ ਇਹਨੇ। ਤੂੰ ਬਹਿ ਜਾ ਇੱਥੇ ਮਹਿੰਦੀ ਲਾ ਕੇ, ਮੈਂ ਧੋ ਲੈਨੀ ਸਾਰੇ ਕੱਪੜੇ।
ਤੂੰ ਕਿੱਦਾਂ ਹੱਥ 'ਚ ਫੜਿਆ ਵਾ? ਜਲੂਸ ਕਢਾਉਣ ਡਈ ਮੇਰਾ। ਮੈਨੂੰ ਫੜਾ ਦੇ, ਲੋੜ ਪੈਣ ਤੇ ਕੱਢਾਂਗੇ।
ਡਰਨਗੇ।
ਤੇਰਾ ਕੀ ਪਤਾ ਮੋਹ ਜਾ ਕੇ ਉਹਨਾਂ ਨੂੰ ਫੜਾ ਦੇ ਤੇ ਮੇਰੇ ਦਾਤਰ ਲਗਾ ਦੇ।
ਸ਼ੈਤਾਨੀ ਨਾ ਕਰੀਂ ਕੋਈ, ਜਾਂਦਿਆਂ ਨਾ ਗਾਟਾ ਗੂਟਾ ਕਿੱਦਾਂ ਲਾ ਦੀ ਮੇਰਾ ਪੁੱਤ।
ਚੁੱਪ ਕਰ ਤੂੰ, ਆ ਜਾ।
ਆ ਦਿਮਾਗ ਤੋਂ ਕੰਮ ਲਈ, ਚਾਬੀ ਕੱਢ ਲਾ ਮੋਟਰਸਾਈਕਲ ਚੋਂ, ਚਾਬੀ ਕੱਢ ਲਾ।
ਕੱਪੜੇ ਧੋਣ ਡਈ ਉਹ।
ਪ੍ਰੂਫ ਹੋ ਗਿਆ ਆਪਣੇ ਕੋਲ ਪ੍ਰੂਫ, ਚੱਲ।
ਪ੍ਰੂਫਾਂ ਨਾਲ ਚੱਲਦਾ ਹੁੰਦਾ ਮੈਂ।
ਆ ਜਾ।
ਬਹਿ ਜਾ ਮਹਿੰਦੀ ਲਾ ਕੇ ਤੂੰ। ਇਹੋ ਤੇ ਚਾਹੁੰਦੀ ਆ ਵੀ ਉਹਦੇ ਕੋਲ ਵੀ ਮੈਨੂੰ ਬੁਰੀ ਬਣਾ ਕੇ ਤੇ ਹੈਂ, ਕਿਤੇ ਮੇਰੇ ਜੋਗੀ ਰੱਖੀ ਸੀ ਕੱਲ ਜੋਗਣ, ਅੰਦਰ ਜਾ ਕੇ ਬਹਿ ਗਈ ਆ। ਹੋਰ ਲੈ ਆ ਪੇਟੀ ਦੇ ਵੀ ਕੱਢ ਕੇ। ਹਾਏ ਹਾਏ, ਆਹ ਕਿੱਦਾਂ ਦਾ ਕੁੱਟਣ ਡਈ, ਆਵਾਜ਼ ਦੋ ਦੋ ਆਉਣ ਡਈਆਂ ਵਾ।
ਮਾਤਾ ਬੱਲੇ, ਕੀ ਬਣ ਡਿਆ ਵਾ?
ਹੈਂ, ਕੁਛ ਨੀ, ਵੇਖ ਲਾ।
ਹੈਂ?
ਵੇਖ ਲਾ ਇਹਦੇ ਵੱਲ ਲੀੜੇ ਤਾਂ।
ਨਹੀਂ, ਕਿਹੜੇ ਡਾਕਟਰ ਕੋ ਗਈ ਹਾਂ ਜਿਹਨੇ ਤੈਨੂੰ ਏਡੀ ਛੇਤੀ?
ਨਵਾਂ ਹੱਥ ਲਵਾਇਆ ਵਾ।
ਮੈਨੂੰ ਵੀ ਏਦਾਂ ਹੀ ਲੱਗਣ ਡਿਆ ਜੇ ਹਿਸਾਬ ਨਾਲ ਥਾਪੀਆਂ ਵਗਣ ਡੀਆਂ। ਮਾਤਾ, ਮੈਂ ਮਿਲੀ ਹਾਂ ਤੈਨੂੰ ਸ਼ੈਤਾਨ ਬਣਾਉਣ ਨੂੰ? ਹਾਏ ਹਾਏ, ਨੀ ਮਾਵਾਂ ਤੇ ਜਾਨ ਵਾਰ ਦਿੰਦੀਆਂ ਧੀਆਂ ਤੋਂ, ਤੇ ਤੂੰ ਆਹ ਕੀ ਲੱਛਣ ਕਰਨ ਡਈ ਆ?
ਗੱਲ ਤੇ ਸੁਣ ਲਾ, ਨਾ ਸੁੱਖ ਨਾ ਸਾਂਦ ਮੇਰੇ ਗਲ ਪੈ ਗਈ ਆ। ਨਾ ਤੈਨੂੰ ਕਿਤੇ ਹੈ ਮਾਸਾ ਵੀ ਜਾਂ ਪੁੱਛਾਂ ਹੱਥ ਦਾ ਕੀ ਹੋਇਆ ਕੀ ਨਹੀਂ।
ਮੈਂ ਉਹ ਤੇ ਪੁੱਛਣ ਲੱਗੀ ਆ, ਦੂਜਾ ਤੇ ਨਹੀਂ ਲਵਾਤਾ ਡੁਪਲੀਕੇਟ ਹੁੰਦਾ ਜਿਹੜਾ?
ਵੇਖ ਲਾ, ਨਾ ਕਿਤੇ ਗੱਲ ਨਾ ਮਿਲੀ ਨਾ ਹੋਰ ਤੇ। ਆ ਜਾ ਮੇਰਾ, ਹਾਂ
ਮਿਲਣ ਨਹੀਂ ਆਏ ਅਸੀਂ।
ਮਿਲਣ ਨਹੀਂ ਆਏ ਅਸੀਂ, ਮਿਲਣ ਨਹੀਂ ਆਏ ਅਸੀਂ, ਅਸੀਂ ਹੁਣ ਕਬਜ਼ਾ ਲੈਣ ਆਏ ਆ, ਕਿੱਲਾ ਲੈ ਕੇ ਜਾਣਾ ਈ ਓ।
ਮੇਰਾ ਪੁੱਤ ਉਰੇ ਆ।
ਤੂੰ ਤੇ ਮੈਨੂੰ ਬਣਾਤਾ ਸ਼ਦੈਣ।
ਉਧਰ ਆ, ਉਧਰ ਉਹਨਾਂ ਕੋਲ ਇਹਨੂੰ ਰਹਿਣ ਦੇ।
ਉਰੇ ਆ ਮੇਰਾ ਪੁੱਤ।
ਉੱਥੇ ਆ ਅੰਦਰ ਤੂੰ ਵੀ ਆ।
ਹਾਏ ਨੀ ਨਾਲ
ਨਹੀਂ ਪੁੱਤ ਪੱਤ ਕੋਈ ਨਹੀਂ ਆਹ ਮੈਂ ਉਹਦੀ ਵੀ ਖਬਰ ਲਵਾਂ ਚਵਲ ਦੀ, ਜਿਹਨੇ ਤੈਨੂੰ ਇੱਥੇ ਸਲਾਹਾਂ ਇਹੋ ਜਿਹੀ ਦਿੰਦੀ ਆ।
ਤੇਰਾ ਸਿਆਪਾ ਹੋ ਜੇ ਤੇਰਾ।
ਤੈਨੂੰ ਕੀ ਪਤਾ ਸੀ ਵੀ ਦਵਿੰਦਰ ਕਿਤੇ ਐਵੇਂ ਸ਼ਦੈਣ ਆ?
ਆ ਜਾ, ਆ ਜਾ।
ਦੋ ਤੈਨੂੰ ਲੈ ਗਈ ਆਪਣੇ ਨੂੰ, ਵੱਢ ਕੇ ਜਾਊ ਤੁਹਾਨੂੰ ਵੱਢ ਕੇ, ਟੋਟੇ ਨਾ ਕੀਤੇ ਤੇ ਆਖੀ ਤੁਹਾਡੇ।
ਉਰੇ ਆ। ਆ ਮੇਰਾ ਪੁੱਤ ਪਹਿਲੀ ਵਾਰ ਆਇਆ ਮੇਰਾ ਪੁੱਤ ਉਰੇ। ਮੇਰਾ ਪੁੱਤ ਇੰਨੇ ਗੁੱਸੇ 'ਚ
ਮੈਂ ਹੱਥ ਨਾ ਆਂਟੀ
ਇਹ
ਨਹੀਂ।
ਲਾ ਮੈਨੂੰ ਐਵੇਂ।
ਕਿੱਧਰ ਆ ਗਈ ਦੀਦੀ?
ਨੀ ਕਾਹਦੀ ਦੀਦੀ, ਤੂੰ ਮੇਰੀਆਂ ਜੜਾਂ ਵੱਢਣ ਨੂੰ ਹੋਈ ਆ? ਕੁੜੇ ਧੀਆਂ ਨੂੰ ਤੇ ਲੋਕੀ ਇੰਨਾ ਪੁੰਨ ਦਾਨ ਕਰਦੇ ਆ ਤੇ ਤੁਸੀਂ ਏਦਾਂ ਛਿਣਕ ਕੇ ਸੁੱਟਦੀ ਆ।
ਨਹੀਂ ਬਹਿ ਜਾ, ਬਹਿ ਕੇ ਗੱਲ ਕਰਦੇ ਆ।
ਨੀ ਪਰੇ ਹੋ, ਬਹਿਣਾ ਹੀ ਆ ਮੈਂ, ਬਹਿ ਲਿਆ ਮੈਂ ਜਿਹੜਾ ਬਹਿਣਾ ਸੀ।
ਇੰਨੀ ਗੁੱਸੇ ਚ ਕਾਤੋਂ ਆ? ਬਹਿ ਜਾ।
ਹਾਏ ਹਾਏ,
ਹੱਦ ਹੋਈ ਤੁਹਾਡੇ ਵਾਲੀ।
ਦੀਦੀ, ਤੈਨੂੰ ਹੋ ਕੀ ਗਿਆ ਵਾ? ਬਹਿ ਜਾ ਬਾਊ, ਬਹਿ ਕੇ ਗੱਲ ਕਰਦੇ, ਬਹਿ ਕੇ।
ਮੈਨੂੰ ਹੋ ਗਿਆ ਸ਼ਦੈਣ ਹੋ ਗਈ ਮੈਂ, ਸ਼ਦੈਣ ਹੋ ਗਈ ਆ, ਬਹਿ ਜੂਗੀ, ਹਿੱਸਾ ਮੇਰਾ ਜੇ ਬਹੂ ਟੌਰ ਨਾ ਬਹੂ ਇੱਥੇ ਮੈਂ। ਜੇਲ੍ਹ ਚ ਪਾਵੇ, ਜੇਲ੍ਹ ਚ ਪਾ ਇਹਨੂੰ। ਹੱਦ ਹੋਈ, 5000 ਕੱਢੋ ਪਹਿਲਾਂ ਮੇਰਾ। ਹਾਏ ਹਾਏ, ਨੀ ਤੁਸੀਂ ਤਾਂ ਰਲ ਮਿਲ ਕੇ ਖਾ ਲਿਆ ਮੈਨੂੰ।
ਹਾਏ ਹਾਏ,
ਪੰਜ ਵੀ ਪੰਜ ਕਾਹਦਾ
ਪੰਜ ਪੰਜ ਲਿਆ ਇਹਨਾਂ ਮੇਰੇ ਕੋਲ, ਜਿੱਦਣ ਆ ਮੰਨਦੀ ਸੀ ਮਰ ਚੱਲੀ ਆ। ਆ ਵੇਖ, ਬਥੇਰੇ ਪਰਦੇ ਮੈਂ ਤੁਹਾਡੇ ਰੱਖ ਲਏ, ਨੀ ਬਥੇਰੇ ਪਰਦੇ ਰੱਖ ਲਏ ਤੁਹਾਡੇ ਮੈਂ ਬਥੇਰੇ। ਆਹ ਠੰਡ ਨਹੀਂ ਮੈਨੂੰ ਪੈਣੀ ਹੁਣ, ਮਾਂ ਵਾਲੀ ਠੰਡ ਗਈ ਆ। ਤੂੰ ਤੇ ਮਾਂ ਵਾਲੇ ਕੋਈ ਲੱਛਣ ਹੀ ਨਹੀਂ ਕੀਤੇ।
ਨਾਟਕ ਆਂਟੀ ਆ ਨਾਟਕ।
ਪਾਣੀ ਪਾਣੀ ਲਿਆਉਣੀ।
ਨਾਟਕ ਹਾਂ ਨਹੀਂ, ਅੱਗ ਲੱਗੇ ਤੁਹਾਡੇ ਪਾਣੀ ਨੂੰ, ਪਿਆ ਤੇ ਪਾਣੀ। ਮੈਂ ਤਾਂ ਪਰੇ ਹੋ ਜਾ, ਗੁੱਸਾ ਬੜਾ ਈ। ਉਹਨੇ ਤੇ ਹੱਥ ਤੋੜਿਆ ਨਹੀਂ ਮੇਰੇ ਕੋ, ਕਿਤੇ ਲੱਤਾਂ ਨਾ ਤੜਾ ਲਈ। ਬਹਿ ਵੇ ਪੁੱਤ, ਬਹਿ ਇੱਥੇ, ਬਹਿ ਇੱਥੇ, ਹਿੱਸਾ ਪੁੱਤ ਜੇ ਆਪਣਾ।
ਬਹਿ ਜਾਣਾ ਵਾ।
ਅਸੀਂ ਲੈਣਾ ਇਹ ਕਬਜ਼ਾ, ਅਸੀਂ ਲੈਣਾ ਇਹ ਕਿੱਲਾ। ਕਾਜ ਕਰੋ ਤਿਆਰ, ਸੱਦੋ ਉਹਨੂੰ ਤੇ ਚਲੋ ਕਚਹਿਰੀ। ਹੁਣ ਨਹੀਂ ਮੈਂ ਛੱਡਣੀ, ਅੱਗੇ ਮੈਂ ਜਾਇਦਾਦ ਛੱਡਤੀ ਸੀ।
ਬੁਲਾਓ ਬੁਲਾਓ ਉਹਨੂੰ, ਕਿੱਥੇ ਆਓ।
ਮੇਰਾ ਹੱਕ ਹਰ ਇੱਕ, ਮਤਲਬ ਜਿੱਥੇ ਮਰਜ਼ੀ ਚਲ ਜਾਓ, ਹੱਕ ਧੀ ਦਾ ਬਣਦਾ ਵਾ। ਜੇ ਧੀ ਨੂੰ ਤੁਸੀਂ ਮਿਲੋ ਤੇ ਧੀ ਤੁਹਾਨੂੰ ਦੇ ਦੇ ਪੈਲੀ, ਠੀਕ ਆ? ਜੇ ਤੁਸੀਂ ਮਿਲਣਾ ਨਹੀਂ ਤਾਂ ਮੇਰਾ ਕੋਈ ਨਹੀਂ। ਵੇ ਮੂੰਹ ਤੇ ਹੱਥ ਰੱਖਿਆ ਕੁਛ ਨਹੀਂ ਹੋਣਾ, ਮੈਂ ਤੇ ਆਂਢ ਗੁਆਂਢ ਇਕੱਠਾ ਕਰਨਾ ਹੀ ਤੁਹਾਡਾ। ਬਹਿ ਪੁੱਤ ਤੂੰ ਬਹਿ, ਡਰਦਾ ਕਿਉਂ ਵਾ?
ਲੈ ਪਾਣੀ ਪੀ, ਠੰਡੀ ਹੋ, ਬਹਿ ਕੇ ਗੱਲ ਕਰਦੇ।
ਨਹੀਂ ਅੱਗ ਲੱਗਾ ਪਾਣੀ ਨਹੀਂ ਇਹੋ ਜਿਹੇ ਨੂੰ, ਬਥੇਰੇ ਪਿਆਰ ਦੇ ਤੁਸੀਂ ਮੈਨੂੰ ਪਾਣੀ। ਹੱਦ ਹੋਈ, ਤੂੰ ਤੇ ਮੇਰੀਆਂ ਜੜਾਂ 'ਚ ਬਹਿ ਗਈ ਆ ਵੈਰ ਨੇ।
ਆਪਾਂ ਕਾਨੂੰਨੀ ਤੌਰ ਤੇ ਗੱਲ ਕਰਨੀ, ਚੁੱਪ ਰਹਿ, ਠੰਡੀ
ਇਹੋ ਜਿਹੀਆਂ ਭਰਜਾਈਆਂ ਵੀ ਹੁੰਦੀਆਂ ਨਖੱਤੀਆਂ।
ਠੰਡੀ ਰਹਿ, ਠੰਡੀ।
ਠੰਡੀ ਕੀ ਰਹਿਣੀ ਆ ਪੁੱਤ?
ਕੀ ਪਤਾ ਕੀ ਖਵਾ ਕੇ ਲਿਆਇਆ, ਠੰਡੀ ਰਹਿਣ ਦਿੰਦੇ ਜੇ ਤੁਸੀਂ?
ਨੀ ਆ 420 ਤੇਰੇ ਵਾਂਗੂ ਅਸੀਂ ਸਿੱਖੇ ਨਹੀਂ ਆ ਵੀ ਉਹਦੇ ਹੱਥ ਬੰਨ ਬੰਨ ਤੂੰ ਮੈਨੂੰ ਸ਼ਦੈਣ ਬਣਾਵੇ।
ਚੁੱਪ ਕਰ ਜਾ।
ਇੱਕ ਤੁਸੀਂ ਮੇਰੇ ਕੋਲ 5000 ਰੁਪਈਆ ਲੈ ਲਿਆ ਕੁੜੇ, ਬੱਸ ਸਾਰੀ ਬੱਸ 'ਚ ਮੈਂ ਰੋਂਦੀ ਰਹੀ ਆ।
ਇਹਨੂੰ ਦੱਸ ਦੱਸ, ਕਹਿ ਨਾਲ ਲੈ ਕੇ ਆਈ ਆ।
ਨਾਲ ਲੈ ਕੇ ਆਈ ਮੈਂ ਮੁੰਡੇ ਨੂੰ, ਗਾਟੇ ਲਾਉਣੇ ਹੁਣ ਗਾਟੇ
ਚੰਗਾ ਚੰਗਾ ਤਮਾਸ਼ਾ ਬਣਾ ਫਿਰ ਪੇਕਿਆਂ ਦਾ ਬਣਾ, ਰਿਸ਼ਤੇਦਾਰੀਆਂ 'ਚ ਤਮਾਸ਼ਾ ਬਣਾ।
ਤੇ ਬਣ ਜੇ ਹੁਣ ਰਾਤ ਆਂਦੇ
ਕਾਹਦੇ ਪੇਕੇ? ਪੇਕੇ ਕਾਹਦੇ ਰਹਿ ਗਏ ਹੁਣ?
ਦੇ ਮਾਤਾ ਇਹਦੀ ਪੈਲੀ ਤੈਨੂੰ ਦੇ, ਤੋਰ ਇਹਨੂੰ ਦੇ ਕੇ ਦੇ।
ਜਦੋਂ ਆਂਦੇ ਵੀ। ਹਾਂ ਦੋ ਦੋ, ਮੈਂ ਏਦਾਂ ਨਹੀਂ ਜਾਣਾ।
ਚੁੱਪ ਚੁੱਪ ਮੇਰੀ ਧੀ,
ਜਦੋਂ ਤੁਸੀਂ ਸ਼ਰਮ ਵਾਲੀ ਲੋਈ ਲਾ ਲਈ ਆ ਤੇ ਮੈਂ ਕਿਉਂ ਢੱਕ ਕੇ ਬੈਠੀ ਰਵਾਂ?
ਸ਼ਾਂਤ ਰਹਿ, ਸ਼ਾਂਤ ਰਹਿ।
ਮੈਂ ਵੀ ਲਾਤੀ ਆ।
ਚੁੱਪ ਮੇਰੀ ਧੀ। ਆ ਵੇਖਣ ਡਈ ਨਿੱਕੀ ਜੀ ਤੇਰੇ ਵਾਲਾ ਵੇ।
ਵੇਂਦੀ ਰਵੇ ਨਿੱਕੀ ਜੀ, ਮੈਂ ਨਿੱਕੀ ਕੋ ਕੀ ਲੈਣਾ, ਦਾਣੇ ਲੈਣੇ ਆ। ਬਥੇਰਾ ਮੈਂ ਸਮਝੀ ਸੀ ਵੀ ਮੇਰੀ ਭਤੀ ਆ, ਮੇਰੀ ਭਤੀ ਆ, ਪਰ ਇਹਨਾਂ ਦੇ ਤੇ ਖੂਨ ਸਫੇਦ ਹੋ ਗਏ ਆ। ਹਾਏ ਵੇ ਰੱਬਾ, ਮੈਨੂੰ ਖਰੇ ਕੋ ਹੋ ਜਾਣਾ, ਮੈਨੂੰ ਕਿੱਲਾ ਦੋ।
ਕੀ ਉਹਨੂੰ ਐਵੇਂ ਇਕੱਠੀ ਕਰੀ ਜਾਨੀ ਜੋਕ ਵਾਂਗੂ?
ਬਹਿ ਜਾ।
ਆਹੋ ਬਹਿ ਪੁੱਤ,
ਬਹਿ ਕੇ ਨਹੀਂ ਗੱਲ ਹੋ ਸਕਦੀ, ਬਹਿ ਕੇ
ਮੈਂ ਪੁੱਤ ਬਹਿ ਇੱਥੇ ਆ ਗਾਂ। ਲਿਆਓ ਹੁਣ ਕਰੋ ਕਾਗਜ਼ੀ ਕਾਰਵਾਈ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਇੱਥੇ ਬਾਹੋ,
ਬਹਿ ਜਾਓ ਕੁਛ ਨੀ ਕਰਦੇ,
ਆ ਲੈਣ ਦੇ ਆਪਣੇ ਭਰਾ ਨੂੰ।
ਇੱਥੇ ਬਾਹੋ, ਇੱਥੇ ਬਾਹੋ। ਬੈਠੀਆਂ ਕਿ ਨਹੀਂ ਬੈਠੀਆਂ?
ਬਾਹੋ ਹੁਣ ਇੱਥੇ।
ਇੱਥੇ ਬਹਿ ਜਾਓ, ਤੁਹਾਨੂੰ ਕਿਹਾ ਵਾ।
ਅਸੀਂ ਕਿਹਾ ਆ ਲੈਣ ਦੇ।
ਕੀ
ਮਾਤਾ ਬਸ, ਮਾਤਾ ਬਸ।
ਇੱਥੇ ਬਹਿ ਜਾਓ, ਤੁਹਾਨੂੰ ਕੋ ਕਹਿਣ ਡਿਆ?
ਉਹ ਪਰੇ ਕਰ, ਪਰੇ ਕਰ, ਪਰੇ ਕਰ, ਪਰੇ।
ਪਿਆਰ ਨਾਲ ਗੱਲ ਕਰਨੀ ਤੇ ਬਾਹੋ ਫਿਰ ਬਾਹੋ, ਇੱਥੇ ਬਾਹੋ, ਇੱਥੇ ਬਾਹੋ,
ਵੇਲਾ ਵਢਾਉਣ ਆਈ ਸਾਨੂੰ ਵੇਲਾ।
ਹਾਂ ਏਦਾਂ ਹੀ ਵਟਾਉਣਾ ਮੈਂ ਤੇ ਤੁਹਾਡੇ ਨਾ।
ਬਾਹੋ, ਬਾਹੋ, ਉਹ ਬਹਿ ਜਾਓ।
ਇੱਧਰ ਸੁਣੋ
ਧੀ ਗਰਮ ਨਾ ਹੋ, ਵਢਾਉਣ ਨੂੰ ਲਿਆਈ ਉਹਨੂੰ।
ਨੀ ਮਾਏ, ਤੂੰ ਮੈਨੂੰ ਮਾੜਾ ਜਿਹਾ ਹੱਥ ਕੀ ਵਿਖਾਇਆ ਤੇ ਮੇਰਾ ਮੋਮ ਦਿਲ ਪਿਘਲ ਆਇਆ ਤੇ ਮੈਂ ਉਸੇ ਵੇਲੇ 5000 ਰੁਪਈਆ ਤੇਰੇ ਕੱਢ ਕੇ ਹੱਥ ਤੇ ਫੜਾਇਆ। ਨੀ ਮਾਏ, ਤੈਨੂੰ ਮਾਸਾ ਤਰਸ ਨਾ ਆਇਆ? ਨੀ ਤੂੰ ਮੇਰੇ ਤੇ ਕੀ ਕਹਿਰ ਕਮਾਇਆ? ਹਾਏ ਨੀ ਹੈ ਬਣ ਗਿਆ, ਚਾੜਾਂਗੇ YouTube ਤੇ ਚਾੜਾਂ।
ਓਏ ਗਾਣਾ ਬਣ ਗਿਆ ਈ ਉਹ, ਗਾਣਾ ਬਣ ਗਿਆ ਈ ਉਹ।
ਕੀ ਇਹ ਹੁਣ ਨੀ ਹੱਥ ਦੁਖਦਾ ਹੈ?
ਤਾੜੀਆਂ ਜਿਹੀਆਂ ਨਾ ਮਾਰ।
ਨੀ ਕਿਹੜਾ ਰੱਤ?
ਕਿਹੜਾ ਹੱਥ ਹੀ ਵਿਖਾਈ, ਹੱਥ
ਸੁਣ ਮੇਰੀ ਗੱਲ,
ਹਾਏ ਨਾ
ਕਿਹੜਾ ਸੀ?
ਇੱਕ ਮਿੰਟ ਸੁਣ ਪੁੱਤ, ਚੁੱਪ ਕਰ।
ਕੀ ਆਂਦੇ ਡਾਕਟਰ ਹੱਥ ਲਾਉਣਾ ਵਾ?
ਆ ਆ ਪਹਿਲਾਂ ਪਛਾਣ ਰੱਖ ਇਹਨੂੰ, ਕਹਿ ਪਛਾਣ ਰੱਖ, ਬਹਿ ਕੇ ਗੱਲ ਕਰਾਂਗੇ, ਬਹਿ ਕੇ ਗੱਲ ਕਰਾਂਗੇ।
ਲੈ ਉਹ ਮੈਂ ਤੇ ਹੱਥ ਵੇਖਣਾ, ਹੱਥ ਕਿਹੜਾ ਸੀ?
ਪਛਾਣ ਨਹੀਂ ਰੱਖਣਾ
ਉਹ ਕੁਛ ਨਹੀਂ ਕਰਦਾ,
ਕਿਤੇ ਨਹੀਂ ਵੜਦਾ ਤੇਰਾ ਹੱਥ, ਵਿਖਾ ਲਾ।
ਤੋੜ ਦੂਗਾ, ਤੋੜ।
ਨਾ
ਮੇਰੀ ਸੁਣ ਲੈ ਗੱਲ ਨੀ, ਇਹੋ ਜਿਹੇ ਕਿਹੜੇ ਤੇਲ ਹੀ।
ਯਕੀਨ ਨਹੀਂ ਹੈਗਾ। ਹੱਥ ਕਰ ਗਾ
ਨਾ ਨਾ
ਨਹੀਂ।
ਫਿਰ ਵਿਖਾ, ਵਿਖਾ ਆਹੀ।
ਦੀਦੀ ਇਹਨੂੰ ਕਹਿ ਪਛਾਣ ਰੱਖ।
ਓਏ ਕੁਛ ਨਹੀਂ ਕਰ, ਇਹ ਆਂਦੇ ਵੱਢਣਾ ਵਾ, ਕਰਦੀ ਏ ਸੌਖੇ।
ਹਾਏ ਨਹੀਂ
ਨਹੀਂ ਨਹੀਂ, ਇੱਕ ਮਿੰਟ, ਨਹੀਂ ਨਹੀਂ, ਇੱਕ ਮਿੰਟ ਖਲੋ ਖਲੋ, ਮੈਨੂੰ ਗੱਲ ਸੁਣ ਲੈਣ ਦੇ, ਗੱਲ ਸੁਣ ਲੈਣ ਦੇ।
ਨਹੀਂ, ਆ ਵੇਲਾ ਮਾਂ ਮਰਵਾ ਦੇਣ ਲੱਗੀ ਹੂੰ।
ਕਿੱਦਾਂ ਠੀਕ?
ਉਹ ਗੱਲ ਸੁਣ, ਗੁੱਠਾ ਕਿਹੜਾ ਲਾਉਣੀ ਹੈ, ਖੱਬਾ ਕਿ ਸੱਜਾ? ਕਿਹੜਾ ਚੱਲਦੇ ਸੈਨ? ਗੱਲ ਸੁਣ, ਮੈਂ ਨਾ ਅੰਗੂਠਾ ਹੀ ਵੱਢ ਕੇ ਲੈ ਜੀ, ਉੱਥੇ ਆਪੇ ਲਵਾ ਲਾਂਗੇ।
ਆਹੋ ਪੈਲੀ ਚਾਹੀਦੀ ਆਪਾਂ ਨੂੰ।
ਹੈਂ? ਆਹੋ ਅੰਗੂਠਾ ਹੀ ਲੱਗਣਾ।
ਚੱਲ ਆ ਹੱਥ ਦੇ ਮੁੰਡੇ ਨੂੰ।
ਹੱਥ ਕਰ ਗਾੜੀ।
ਨਹੀਂ ਨਹੀਂ, ਇਹ ਹੀ ਕਰਨਾ।
ਇਹ ਕੀ ਕਰਨਾ ਆ, ਇਹਦਾ ਚਾਰ ਪਾਉਣਾ ਵਾ।
ਹੱਥ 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 ਦੇ ਮਾੜਾ ਜਿਹਾ, ਵੇਖਣਾ ਉਹਨੇ।
ਮੈਂ ਤਾਂ ਮਹਾ ਮਾਲਸ਼ ਕਰ ਕਰ ਹੱਥ ਠੀਕ ਕੀਤਾ। ਹੱਥ ਨਹੀਂ, ਨਾ ਨਾ ਨਾ, ਹੱਥ ਨਹੀਂ, ਬੜੀ ਮੁਸ਼ਕਲ ਮਾਨ ਆਇਆ ਅੱਗੇ ਹੀ।
ਇਹੋ ਜਿਹਾ ਤੂੰ ਮਾਲਸ਼ਾਂ ਕਰਦੀ ਰਹੀ ਆ। ਮੈਂ ਨਹੀਂ ਆ ਵੀ ਇਹਦੇ ਖੋਲ ਲਾ, ਉਹ ਖੋਲ ਕੀ ਆਂਦੇ ਹੁੰਦੇ ਆ, ਦੇਸੀ ਦਵਾਈਆਂ ਦੇ ਨੁਕਸੇ ਆ, ਹੱਥ ਹੁੱਥ ਮਲਣੇ ਤਾਂ ਬਥੇਰੇ ਨੋਟ ਆ ਜਾਣੇ ਆ, ਫਿਰ ਤੈਨੂੰ ਕਿੱਲਿਆਂ ਦੀ ਘਾਟ ਨੀ ਰਹਿਣੀ। ਚੰਗਾ
ਮੇਰੀ ਗੱਲ ਸੁਣ ਮੰਮੀ, ਆਹ ਕੰਮ ਲਿਆਂਦਾ ਮੈਂ, ਤੈਨੂੰ ਪਤਾ ਬੁੜੀਆਂ ਦੀ ਲੜਾਈ ਮੈਂ ਆਉਂਦਾ ਨਹੀਂ ਹੁੰਦਾ, ਮੈਨੂੰ ਚਾਹੀਦੀ ਖੂਨ ਖਰਾਬੇ ਵਾਲੀ। ਆਹ ਦਾਦ ਆ, ਲਹੂ ਮੰਗਦਾ ਲਹੂ, ਇਹਨੂੰ ਲਹੂ ਚਾਹੀਦਾ ਵਾ।
ਹੱਥ ਦੇ ਵਿਖਾ, ਹੱਥ ਵਿਖਾ ਦੇ,
ਐਦਾਂ ਨਹੀਂ ਮੈਂ ਜਾਣਾ ਜਿੱਥੇ ਜਾਵਾਂ ਨਾ।
ਵੇ ਚੁੱਪ ਕਰ ਵੇ ਤੂੰ,
ਮੁੰਡਾ ਕੁਛ ਨੀ ਕਰਦਾ।
ਕੀ ਕੀ ਜ਼ਬਾਨ
ਚੁੱਪ।
ਇਹਦਾ ਬੱਟ, ਇਹਦੀ ਲਾ ਜ਼ਬਾਨ, ਇਹਦੀ ਲਾ ਜ਼ਬਾਨ।
ਥੱਲੇ ਗੱਲ
ਨਹੀਂ ਮੈਨੂੰ ਤੇ ਸਾਰੀਆਂ ਗੱਲਾਂ ਦਾ ਪਤਾ ਹੀ ਨਹੀਂ ਲੱਗਣਾ, ਮੈਨੂੰ ਕਿੱਥੇ ਪਤਾ ਲੱਗਣਾ ਸੀ ਵੀ ਉਹ ਭਲਾ ਹੋਵੇ ਉਹਦਾ।
ਫੜ ਇਹਨੂੰ ਪਿੱਛੇ ਫੜ, ਤੇਰੀ ਪੋਨੀ ਜੀ ਵੜ ਦੇਣੀ ਮੈਂ, ਇੰਦਰਾ ਗਾਂਧੀ ਬਣਾ ਦੇਣੀ ਓ।
ਮੇਰੀ ਸੁਣ ਗੱਲ, ਮੈਨੂੰ ਕਿੱਥੇ ਪਤਾ ਲੱਗਣਾ ਸੀ? ਉਹ ਭਲਾ ਹੋਵੇ ਵਿਚਾਰੀ ਦਾ ਜਿਹਨੇ ਮੈਨੂੰ ਸਾਰੀਆਂ ਗੱਲਾਂ ਦੱਸਤੀਆਂ। ਇਹਨਾਂ ਤੇ ਗੁਪਤ ਗੋ ਅੰਦਰੇ ਅੰਦਰ ਸਾਰੇ ਕਰ ਲੈਣੇ ਸੀ ਕੰਮ।
ਕਾਗਜ਼ ਦੋ, ਕਾਗਜ਼ ਪੈਲੀ ਦੇ।
ਕਿੰਨੇ ਦੱਸਿਆ?
ਉਹ ਮੈਂ ਦੱਸਣ ਡਈ ਆਪਣੇ ਦਿਮਾਗ ਨਾਲ ਵੀ ਨਾ ਮੇਰਾ ਦਿਮਾਗ ਕੰਮ ਕਰਦਾ। ਕੀ ਆ ਨਹੀਂ ਆ, ਮੈਨੂੰ ਦੱਸ ਖੁੱਲ ਕੇ, ਨਹੀਂ ਤੇ ਹੱਥ
ਤੂੰ ਦੱਸ, ਤੈਨੂੰ ਪਤਾ ਕਿੱਦਾਂ ਲੱਗਾ? ਤੂੰ ਦੱਸ, ਤੈਨੂੰ ਪਤਾ ਕਿੱਦਾਂ ਲੱਗਾ?
ਪਤਾ ਮੈਨੂੰ ਮੇਰਾ ਮੱਥਾ ਠਣਕ ਗਿਆ। ਮੈਨੂੰ ਲੱਗਾ ਪਤਾ ਵੀ ਇਹ ਕਾਗਜ਼ੀ ਕਾਰਵਾਈ। ਰਾਤ ਮੈਨੂੰ ਸੁਪਨਾ ਆਇਆ ਸੀ ਬਹੁਤ ਹੀ ਖਤਰਨਾਕ ਜਿਹਾ।
ਜਦੋਂ ਪੇਕਿਆਂ ਦੇ ਘਰ ਕੋਈ ਦੁੱਖ ਪੈਂਦਾ ਉਦੋਂ ਨੀ ਤੈਨੂੰ ਸੁਪਨੇ ਆਉਂਦੇ, ਏਦਾਂ ਤੈਨੂੰ ਬੜੇ ਸੁਪਨੇ ਆਉਂਦੇ ਆ।
ਕਿੱਲਾ ਲੈਣਾ,
ਓ ਯਾਰ
ਚੱਲ ਤੂੰ ਕਿੱਲਾ ਲੈਣਾ। ਹਾਂ ਕਿੱਲਾ
ਹਾਂ
ਕਿੱਲਾ ਲੈਣਾ,
ਕਾਗਜ਼
ਲੈਣਾ,
ਕਿੱਲਾ ਲੈਣਾ,
ਬਹਿ ਕੇ ਗੱਲ, ਬਹਿ ਕੇ ਗੱਲ,
ਹਾਂ ਲੈ, ਮੰਨ ਗਈ, ਮੰਨ ਗਈ।
ਦੇ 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 ਦਿੰਨੀ
ਲਿਆਓ, ਕਾਗਜ਼ ਲਿਆਓ,
ਲਿਆ ਲਿਆ ਛੇਤੀ ਲਿਆ।
ਬਹਿ
ਛੇਤੀ ਕਰ।
ਕੀ ਦਿੰਨੀ।
ਕੇ, ਬਹਿ ਕੇ ਗੱਲ, ਬਹਿ
ਬੈਠੇ ਆ
ਹਾਂ ਬਹਿ ਕੇ ਗੱਲ, ਆਹ ਗੱਲ ਨਹੀਂ
ਕੇ ਗੱਲ।
ਏਦਾਂ ਮੰਨੋ ਫੇਰ ਅਸੀਂ ਕਿਉਂ ਖੂਨ ਖਰਾਬਾ ਕਰਨਾ?
ਤੇ ਫਿਰ ਆਵੇ ਆਪਣੇ ਕੋ ਹਥਿਆਰ ਹੈਗਾ ਹੀ ਆਪਣੇ ਕੋ।
ਨਹੀਂ ਨਹੀਂ, ਜਦੋਂ ਹੁਣ ਮੰਨ ਹੀ ਗਈਆਂ ਵਾ ਤੇ ਫਿਰ ਕਾਹਦੀ ਗੱਲ ਆ?
ਮੰਨ ਗਏ ਆ। ਹਾਂ
ਹਲੋ ਲੈ ਕਿੱਲਾ।
ਕੀ
ਤੁਹਾਡੀ ਭੈਣ ਆਈ ਤੁਸੀਂ ਖੁਦਾਈ ਓਏ ਮੈਂ ਤੇ ਕੇਸ ਪੈ ਜਾਣਾ ਹੀ, ਕਿੱਲਾ ਆਪਣਾ ਵਿਕ ਜਾਣਾ ਹੀ ਓ।
ਆ ਤੁਹਾਡੇ ਹੋਰ ਜਿਹੜਾ ਦੋਵਾਂ ਦੇ ਚ ਮੈਂ ਮੈਨੂੰ ਛਦੈਣਾ ਬਣਾਉਂਦੀਆਂ ਏ। ਅੱਗ ਲੱਗੇ ਕਿੱਲੇ ਦਿੰਦੀਆਂ ਅੰਤਰੀਆਂ। ਪੈਲੀ ਦੋ, ਪੈਲੀ, ਪੈਲੀ ਦੋ ਮੈਨੂੰ।
ਮੇਰੀ ਗੱਲ ਸੁਣ, ਗੱਲ ਸੁਣ, ਬਲੂੰਗੜੀ ਚੁੱਕ ਆ, ਬਲੂੰਗੜੀ ਚੁੱਕ ਇਹਨਾਂ ਦੀ, ਚੁੱਕ ਚੁੱਕ ਇਹਨੂੰ।
ਤੇਰੀ ਮੈਂ ਲੱਤ ਤੋੜਨੀ ਤੇਰੀ। ਚੁੱਕਣ
ਹਾਏ ਮੇਰੀ ਧੀ, ਹਾਏ ਨਹੀਂ ਨਹੀਂ ਮੇਰੀ ਧੀ, ਮੈਂ
ਪੈਲੀ ਦੇ ਇਹਨੂੰ ਲੈ ਜਾਓ। ਆ ਚੱਲੀਏ ਬਾਬੂ। ਪਿੱਛੇ ਜੋ, ਪਿੱਛੇ ਖਿੱਚ, ਖੜ ਤੂੰ ਖੜ ਪਿੱਛੇ।
ਮੇਰੀ ਕੁੜੀ,
ਕੁੜੀ ਕੀ
ਮੇਰੀ ਗੱਲ ਸੁਣ ਲਾ।
ਮੇਰੀ ਕੁੜੀ ਮੈਨੂੰ ਦੇ ਦਿਓ।
ਚੱਲ ਨਹੀਂ ਕਾਗਜ਼ ਕਿਉਂ ਦੇ ਜੋ?
ਪੈਲੀ ਕਾਗਜ਼ ਦੇ ਜਿਓ ਤੇ ਕੁੜੀ ਲੈ ਜਾਓ।
ਪਹਿਲਾਂ 5000 ਦੇ ਤੇ ਕੁੜੀ ਚੁੱਕ, ਮੁੜ ਕੇ ਦੋ ਕਾਗਜ਼।
ਮੈਂ ਨਹੀਂ, ਮੈਂ ਮੇਰੀ ਕੁੜੀ, ਮੰਮੀ ਨੂੰ ਕਿ ਮੇਰੀ ਕੁੜੀ ਦੇ ਜੋ।
ਹਾਂ
5 ਦੇ।
ਹਾਏ ਮੇਰੀ ਕੁੜੀ ਦੇ ਜੋ, ਮੈਂ ਮਰ ਜੂ, ਮੇਰੀ ਕੁੜੀ ਦੇ ਜੋ।
ਹਾ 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 ਹਾ, ਮੈਂ ਨਹੀਂ ਕਿਸੇ ਦੀ ਕੁੜੀ, ਮੈਂ ਨਹੀਂ ਕਿਸੇ ਦੀ ਧੀ। ਤੈਨੂੰ ਬੜੀ ਛੇਤੀ ਦੁੱਖ ਲੱਗਾ, ਕੁੜੀ ਦੇ ਜੋ ਤੂੰ ਨਾ
ਮੰਮੀ ਇਹਨੂੰ ਕਿ ਮੇਰੀ ਕੁੜੀ ਦੇ, ਤੈਨੂੰ ਰੱਬ ਨੇ ਤਾਈਓ ਬੱਚਾ ਨਹੀਂ ਦਿੱਤਾ, ਤੈਨੂੰ ਕਦਰ ਹੈ ਨਹੀਂ ਧੀਆਂ ਪੁੱਤਾਂ ਦੀ।
ਨਾ। ਹਾਂ ਤੇਰਾ ਮਰ ਜਾਣ ਨਹੀਂ, ਤੇਰਾ ਜ਼ੋਰ ਨਹੀਂ। ਕੀ ਜਾਨੀ ਆ, ਮਾਰ ਦੇਣਾ ਹੋ ਲੈਣ ਦੇ ਪੈਰਾਂ ਦੇ ਕੇਸ ਜਿਹੜਾ ਪੈਂਦਾ ਵਾ।
ਕੁੜੀ ਪੈ ਜਾਣਾ ਪੈਲੀ ਆਪਣੀ ਵਿਕ ਜਾਣੀ, ਕਿੱਲਾ ਲੈਂਦੀਆਂ ਲੈਂਦਿਆਂ ਡਰਾਉਣੇ ਵੱਢਣੇ ਤੇ ਹੈ ਹੀ ਆ, ਵੱਢਣੇ ਤੇ ਹੈ ਹੀ ਆ।
ਅੱਛਾ ਅੱਛਾ, ਆਹੋ ਵੱਢਣੇ ਆ, ਟੋਟੇ ਕਰਨੇ।
ਪਿੱਛੇ ਜਾ,
ਦੀਦੀ ਮੇਰੀ ਕੁੜੀ ਦੇ ਦੇ ਮੈਨੂੰ, ਮੈਂ
ਮੈਂ ਨਹੀਂ ਦਿੰਦੀ
ਪਿੱਛੇ ਜਾ।
ਮਰ ਜੂੰਗੀ, ਮੇਰੀ ਕੁੜੀ ਦੇ ਦੇ।
ਕੋਈ ਨਹੀਂ, ਮਰ ਜਾ। ਤੇਰੇ ਨਾਲ ਕਿਹੜਾ ਪੈਲੀ ਆ? ਤੂੰ ਨਾ ਮਰੀ, ਤੇਰੇ ਨਾਲ ਪੈਲੀ ਆ।
ਗੋਰਿਆ।
ਜਾਂ ਇਹਨੂੰ ਵੀ ਨਾਲ ਲੈ ਜਾਈਏ ਇਹਨੂੰ ਜਿਹਦੇ ਨਾਲ ਪੈਲੀ ਆ।
ਕਿਹਨੂੰ?
ਤਾਂ ਇਹਨੂੰ ਲੈ ਜਾਓ, ਇਹਨੂੰ ਲੈ ਜਾਓ, ਮੇਰੀ
ਚੁੱਕ ਗੱਡੀ ਕੱਢ।
ਆਏਂ ਗੱਡੀ ਕਿੱਥੋਂ ਕੱਢਾਂ?
ਕੁੜੀ ਦੇ ਜਾਓ, ਮੇਰੀ ਕੁੜੀ ਦੇ ਜਾਓ, ਮੇਰੀ ਕੁੜੀ ਦੇ ਜਾਓ, ਉਹਨੂੰ ਲੈ ਜਾਓ, ਉਹਨੂੰ ਲੈ ਜਾਓ, ਮੇਰੀ ਕੁੜੀ ਦੇ ਜਾਓ।
ਓ ਸੌਰੀ,
ਮੇਰੀ ਕੁੜੀ ਚਾਹੀਦੀ ਮੈਨੂੰ ਮੰਮੀ, ਮੇਰੀ ਕੁੜੀ ਚਾਹੀਦੀ, ਮੇਰੀ ਕੁੜੀ ਚਾਹੀਦੀ,
ਤੂੰ ਗੱਲ ਸੁਣ, ਮੈਂ ਗਾਟਾ ਲਾ ਦੇਣਾ ਜੇ ਗਾਂ। ਇੱਥੇ ਰੁਕ ਜਾ, ਇੱਥੇ ਰੁਕ ਜਾ, ਪਿੱਛੇ ਪਿੱਛੇ, ਹਾਂ ਪਿੱਛੇ ਪਿੱਛੇ
ਆਹੀ ਗੱਡੀ ਤੇ ਭਰ ਕੇ ਲੈ ਜਾਣੀ ਆ। ਟੈਨਸ਼ਨ ਨਾ ਲੈ, ਕੁੜੀ ਸਾਡੀ ਆ, ਕੁੜੀ ਸਾਡੀ ਆ।
ਹਲੋ ਲਓ ਕਿੱਲਾ।
ਪਿੱਛੇ ਦਿਨ ਪਿੱਛੇ ਪਿੱਛੇ।
ਮੇਰੀ ਕੁੜੀ ਦੇ ਜਾਓ। ਹਾਏ ਮੇਰੀ ਕੁੜੀ ਦੇ ਜਾਓ।
ਮੈਂ ਗਾਂ ਯਾਰ, ਮੈਂ ਕੁੜੀ ਦਾ ਗਾਟਾ ਲਾ ਦੇਣਾ।
ਮੰਮੀ ਮੇਰੀ ਕੁੜੀ ਫੜੋ, ਕੁੜੀ, ਹਾਏ
ਜੇ ਹੁਣ ਪੈਰ ਗਾਂ ਪੁੱਟਿਆ ਮੈਂ ਗਾਟਾ ਲਾ ਦੇਣਾ। ਇੱਥੇ ਰੁਕ ਜਾ, ਇੱਥੇ ਰੁਕ ਜਾ।
ਮੇਰੀ ਕੁੜੀ, ਮੰਮੀ ਮੇਰੀ ਕੁੜੀ, ਮੰਮੀ ਉਹਨੂੰ ਕਹੋ ਮੇਰੀ ਕੁੜੀ ਛੱਡ ਦੇਵੇ, ਮੇਰੀ ਕੁੜੀ ਛੱਡ ਦੇਵੇ ਮੰਮੀ, ਮੇਰੀ ਕੁੜੀ ਉਹਨੂੰ ਕਹੋ। ਮੰਮੀ ਮੈਂ ਮਰ ਜੂੰਗੀ, ਮੇਰੀ ਕੁੜੀ ਦੇ ਦੋ।